ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ Guru Amardas ji ਦੇ ਦਰਬਾਰ ਵਿੱਚ ਉਹਨਾਂ ਦੇ ਦਰਸ਼ਨਾਂ ਲਈ ਹਮੇਸ਼ਾ ਸੰਗਤਾਂ ਦੀ ਭੀੜ ਲੱਗੀ ਰਹਿੰਦੀ ਸੀ। ਇੱਕ ਦਿਨ ਲਾਹੌਰ ਦਾ ਰਹਿਣ ਵਾਲਾ ਇੱਕ ਗੰਗੂ ਸ਼ਾਹ ਨਾਂ ਦਾ ਵਪਾਰੀ ਗੁਰੂ ਜੀ ਦੇ ਦਰਬਾਰ ਵਿੱਚ ਆਇਆ ਤੇ ਗੁਰੂ ਜੀ ਨੂੰ ਪ੍ਰਾਰਥਨਾ ਕਰਨ ਲੱਗਾ ਕਿ ਗੁਰੂ ਜੀ, ਮੇਰਾ ਕੋਈ ਵੀ ਵਪਾਰ ਨਹੀਂ ਚੱਲਦਾ। ਮੈਂ ਬਹੁਤ ਸਾਰੇ ਧੰਦੇ ਸ਼ੁਰੂ ਕਰਕੇ ਦੇਖ ਲਏ ਹਨ, ਪਰ ਅੱਜ ਤੱਕ ਮੈਂ ਹਰ ਧੰਦੇ ਵਿੱਚ ਘਾਟਾ ਹੀ ਖਾਧਾ ਹੈ। ਕਿਰਪਾ ਕਰਕੇ ਮੈਨੂੰ ਕੋਈ ਅਜਿਹੀ ਜੁਗਤੀ ਦੱਸੋ ਜਿਸ ਦੇ ਨਾਲ ਮੇਰਾ ਵਪਾਰ ਚੱਲ ਜਾਵੇ ਤੇ ਬਰਕਤ ਵੀ ਬਣੀ ਰਹੇ। ਤਾਂ ਜਵਾਬ ਵਿੱਚ ਗੁਰੂ ਜੀ ਨੇ ਕਿਹਾ ਕਿ ਗੰਗੂ ਸ਼ਾਹ, ਅੱਜ ਤੋਂ ਬਾਅਦ ਆਪਣੀ ਕਮਾਈ ਦਾ ਦਸਵਾਂ ਹਿੱਸਾ ਕੱਢ ਕੇ ਜ਼ਰੂਰਤਮੰਦਾਂ ਦੀ ਸਹਾਇਤਾ ਵਿੱਚ ਖਰਚ ਕਰੀਂ। ਜੇਕਰ ਪਰਮਾਤਮਾ ਨੇ ਚਾਹਿਆ ਤਾਂ ਤੁਹਾਡੇ ਵਪਾਰ ਵਿੱਚ ਬਹੁਤ ਮੁਨਾਫਾ ਹੋਵੇਗਾ। ਤਾਂ ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਗੰਗੂ ਸ਼ਾਹ ਨੇ ਬਚਨ ਦਿੱਤਾ ਤੇ ਕਿਹਾ ਕਿ ਮੈਨੂੰ ਤਾਂ ਬਸ ਤੁਹਾਡਾ ਆਸ਼ੀਰਵਾਦ ਚਾਹੀਦਾ ਹੈ। ਮੈਂ ਅੱਜ ਤੋਂ ਬਾਅਦ ਆਪਣੀ ਕਮਾਈ ਦਾ ਦਸਵੰਧ ਭਲਾਈ ਦੇ ਕੰਮਾਂ ਉੱਤੇ ਖਰਚ ਕਰਾਂਗਾ। ਤਾਂ ਇਹ ਬਚਨ ਦੇ ਕੇ ਗੰਗੂ ਸ਼ਾਹ ਗੁਰੂ ਜੀ ਤੋਂ ਆਗਿਆ ਲੈ ਕੇ ਦਿੱਲੀ ਚਲਾ ਗਿਆ ਤੇ ਉੱਥੇ ਜਾ ਕੇ ਉਸਨੇ ਆਪਣਾ ਵਪਾਰ ਨਵੇਂ ਸਿਰੇ ਤੋਂ ਸ਼ੁਰੂ ਕੀਤਾ ਤੇ ਆਪਣੀ ਕਮਾਈ ਦਾ ਦਸਵਾਂ ਹਿੱਸਾ ਭਲਾਈ ਦੇ ਕਾਰਜਾਂ ਤੇ ਲਗਾਉਣ ਲੱਗਾ। ਤਾਂ ਕੁਝ ਸਮੇਂ ਬਾਅਦ ਹੌਲੀ-ਹੌਲੀ ਗੰਗੂ ਸ਼ਾਹ ਦਾ ਵਪਾਰ ਵਧਣ ਫੁੱਲਣ ਲੱਗਾ ਤੇ ਕੁਝ ਸਮੇਂ ਵਿੱਚ ਹੀ ਗੰਗੂ ਸ਼ਾਹ ਵੱਡੇ ਸ਼ਾਹੂਕਾਰਾਂ ਦੀ ਗਿਣਤੀ ਵਿੱਚ ਗਿਣਿਆ ਜਾਣ ਲੱਗਾ। ਗੰਗੂ ਸ਼ਾਹ ਇੰਨਾ ਵੱਡਾ ਵਪਾਰੀ ਬਣ ਚੁੱਕਿਆ ਸੀ ਕਿ ਕਈ ਵਾਰ ਉਸਨੇ ਲਾਹੌਰ ਦੀ ਸਰਕਾਰ ਤੱਕ ਦੀ ਵੀ ਮਦਦ ਕੀਤੀ ਸੀ ਤੇ ਇੰਨੀ ਵੱਡੀ ਸਮਰੱਥਾ ਰੱਖਣ ਵਾਲਾ ਵਪਾਰੀ ਜਾਣ ਕੇ ਉਸ ਦਾ ਸਰਕਾਰੀ ਦਰਬਾਰ ਵਿੱਚ ਵੀ ਮਾਨ ਸਨਮਾਨ ਵਧਣ ਲੱਗਾ। ਇੱਕ ਦਿਨ ਇੱਕ ਗਰੀਬ ਜਿਹਾ ਵਿਅਕਤੀ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਪਹੁੰਚਿਆ ਤੇ ਨਿਮਾਣਾ ਜਿਹਾ ਹੋ ਕੇ ਗੁਰੂ ਜੀ ਦੇ ਸਾਹਮਣੇ ਪ੍ਰਾਰਥਨਾ ਕਰਨ ਲੱਗਾ ਕਿ ਗੁਰੂ ਜੀ, ਮੈਂ ਬਹੁਤ ਜ਼ਿਆਦਾ ਆਰਥਿਕ ਤੰਗੀ ਵਿੱਚ ਹਾਂ ਤੇ ਉੱਪਰੋਂ ਮੇਰੀ ਧੀ ਦਾ ਵਿਆਹ ਤੈਅ ਹੋ ਗਿਆ ਹੈ, ਪਰ ਮੇਰੇ ਕੋਲ ਇੰਨੇ ਪੈਸੇ ਨਹੀਂ ਹਨ ਕਿ ਜਿਸ ਨਾਲ ਮੈਂ ਉਸਦਾ ਕਾਰਜ ਕਰ ਸਕਾਂ। ਤਾਂ ਗੁਰੂ ਜੀ ਨੂੰ ਉਸ ਗਰੀਬ ਉੱਤੇ ਦਇਆ ਆਈ ਤਾਂ ਉਹਨਾਂ ਨੇ ਉਸ ਵਿਅਕਤੀ ਨੂੰ ਇੱਕ 500 ਰੁਪਏ ਦਾ ਇੱਕ ਮਹਾਜਨੀ ਚੈੱਕ ਬਣਾ ਕੇ ਦੇ ਦਿੱਤਾ ਤੇ ਕਿਹਾ, ਇਹ ਚੈੱਕ ਸਾਡੇ ਸਿੱਖ ਗੰਗੂ ਸ਼ਾਹ ਦੇ ਨਾਮ ਦਾ ਹੈ।
ਤੁਸੀਂ ਇਹ ਚੈੱਕ ਉਸਨੂੰ ਦੇ ਦਿਓ, ਉਹ ਤੁਹਾਨੂੰ ਇਸਦੀ ਰਾਸ਼ੀ ਤੁਰੰਤ ਦੇ ਦੇਵੇਗਾ। ਤੇ ਗੁਰੂ ਜੀ ਦੀ ਆਗਿਆ ਪਾ ਕੇ ਉਹ ਵਿਅਕਤੀ ਗੰਗੂ ਸ਼ਾਹ ਦੇ ਪਾਸ ਚਲਾ ਗਿਆ। ਪਰ ਗੰਗੂ ਸ਼ਾਹ ਨੇ ਜਦੋਂ ਉਹ ਚੈੱਕ ਦੇਖਿਆ ਤਾਂ ਉਹ ਵਿਚਾਰਾਂ ਵਿੱਚ ਖੋ ਗਿਆ ਤੇ ਸੋਚਣ ਲੱਗਾ ਕਿ ਮੈਨੂੰ ਇਸ ਚੈੱਕ ਦੀ ਰਾਸ਼ੀ ਦੇਣ ਵਿੱਚ ਕੋਈ ਮੁਸ਼ਕਿਲ ਨਹੀਂ, ਪਰ ਜੇਕਰ ਮੈਂ ਅੱਜ ਇਹ ਰੁਪਏ ਇਸ ਸਿੱਖ ਨੂੰ ਦੇ ਦਿੱਤੇ ਤਾਂ ਕੱਲ੍ਹ ਨੂੰ ਗੁਰੂ ਜੀ ਕੋਲ ਕੋਈ ਹੋਰ ਆ ਜਾਵੇਗਾ, ਕਿਉਂਕਿ ਗੁਰੂ ਜੀ ਦੇ ਪਾਸ ਅਜਿਹੇ ਲੋਕਾਂ ਦਾ ਤਾਂਤਾ ਲੱਗਿਆ ਹੀ ਰਹਿੰਦਾ ਹੈ ਤੇ ਫਿਰ ਮੈਂ ਕਿਸ-ਕਿਸ ਨੂੰ ਰੁਪਏ ਵੰਡਦਾ ਫਿਰਾਂਗਾ। ਬਸ ਇਸੇ ਵਿਚਾਰ ਨੂੰ ਲੈ ਕੇ ਗੰਗੂ ਸ਼ਾਹ ਮੁੱਕਰ ਗਿਆ ਤੇ ਬੋਲਿਆ ਕਿ ਭਾਈ ਸਾਹਿਬ, ਮੈਂ ਆਪਣੇ ਸਾਰੇ ਖਾਤੇ ਦੇਖ ਲਏ ਹਨ ਤੇ ਮੇਰੇ ਕੋਲ ਗੁਰੂ ਜੀ ਦਾ ਕੋਈ ਖਾਤਾ ਨਹੀਂ ਹੈ ਤੇ ਮੈਂ ਉਹਨਾਂ ਦਾ ਕੁਝ ਦੇਣਾ ਵੀ ਨਹੀਂ ਹੈ, ਇਸ ਕਰਕੇ ਇਹ ਰਾਸ਼ੀ ਮੈਂ ਤੁਹਾਨੂੰ ਨਹੀਂ ਦੇ ਸਕਦਾ। ਤਾਂ ਸਿੱਖ ਨੇ ਬਹੁਤ ਹੀ ਨਿਮਰਤਾ ਪੂਰਵਕ ਅਗਰਾਹ ਕੀਤਾ ਕਿ ਗੁਰੂ ਜੀ ਮੈਨੂੰ ਕਦੇ ਵੀ ਗਲਤ ਚੈੱਕ ਨਹੀਂ ਦੇ ਸਕਦੇ, ਤੁਸੀਂ ਮੈਨੂੰ ਇੱਥੋਂ ਨਿਰਾਸ਼ ਨਾ ਲੌਟਾਓ, ਕਿਉਂਕਿ ਮੇਰਾ ਇੱਥੋਂ ਨਿਰਾਸ਼ ਪਰਤਣਾ ਗੁਰੂ ਜੀ ਦੀ ਬੇਇੱਜ਼ਤੀ ਦੇ ਸਮਾਨ ਹੈ। ਪਰ ਗੰਗੂ ਸ਼ਾਹ ਮਾਇਆ ਦੇ ਹੰਕਾਰ ਵਿੱਚ ਮਸਤ ਕੁਝ ਸੁਣਨ ਨੂੰ ਤਿਆਰ ਨਹੀਂ ਹੋਇਆ ਤੇ ਉਹ ਸਿੱਖ ਗੁਰੂ ਜੀ ਦੇ ਕੋਲ ਵਾਪਿਸ ਪਰਤ ਆਇਆ ਤੇ ਇਹ ਸਾਰੀ ਗੱਲ ਗੁਰੂ ਜੀ ਨੂੰ ਦੱਸੀ। ਤਾਂ ਉਸ ਸਿੱਖ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਦਾ ਮਨ ਬਹੁਤ ਉਦਾਸ ਹੋਇਆ ਤੇ ਉਹਨਾਂ ਕਿਹਾ ਕਿ ਅੱਛਾ, ਜੇਕਰ ਗੰਗੂ ਸ਼ਾਹ ਦੇ ਖਾਤੇ ਵਿੱਚ ਸਾਡਾ ਨਾਮ ਨਹੀਂ ਤਾਂ ਫਿਰ ਅਸੀਂ ਵੀ ਉਸਦਾ ਨਾਮ ਆਪਣੇ ਖਾਤੇ ਵਿੱਚੋਂ ਕੱਟ ਦਿੱਤਾ ਹੈ, ਅਸੀਂ ਵੀ ਉਸਦਾ ਨਾਮ ਆਪਣੇ ਖਾਤੇ ਵਿੱਚੋਂ ਕੱਟਿਆ ਹੈ। ਤੇ ਇਹ ਬਚਨ ਬੋਲਣ ਤੋਂ ਬਾਅਦ ਗੁਰੂ ਜੀ ਨੇ ਉਸ ਸਿੱਖ ਨੂੰ ਲੋੜ ਅਨੁਸਾਰ ਪੈਸੇ ਦੇ ਕੇ ਬੜੇ ਹੀ ਪ੍ਰੇਮ ਨਾਲ ਵਿਦਾ ਕਰ ਦਿੱਤਾ। ਉੱਧਰ ਦਿੱਲੀ ਵਿੱਚ ਗੰਗੂ ਸ਼ਾਹ ਦੇ ਵਪਾਰ ਵਿੱਚ ਪਹਿਲਾਂ ਦੀ ਤਰ੍ਹਾਂ ਫਿਰ ਤੋਂ ਘਾਟਾ ਪੈਣਾ ਸ਼ੁਰੂ ਹੋ ਗਿਆ ਤੇ ਕੁਝ ਹੀ ਦਿਨਾਂ ਵਿੱਚ ਉਸਦਾ ਦਿਵਾਲਾ ਨਿਕਲ ਗਿਆ ਤੇ ਉਹ ਇੰਨਾ ਕੁ ਜ਼ਿਆਦਾ ਕਰਜ਼ਦਾਰ ਹੋ ਗਿਆ ਕਿ ਉਸਨੂੰ ਦਿੱਲੀ ਛੱਡ ਕੇ ਭੱਜਣਾ ਪਿਆ। ਪਰ ਜਦੋਂ ਉਸਨੂੰ ਲੁਕਣ ਲਈ ਕੋਈ ਟਿਕਾਣਾ ਦਿਖਾਈ ਨਹੀਂ ਦਿੱਤਾ ਤਾਂ ਆਖਿਰਕਾਰ ਉਹ ਠੋਕਰਾਂ ਖਾਂਦਾ ਹੋਇਆ ਫਿਰ ਤੋਂ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਪਹੁੰਚ ਗਿਆ, ਪਰ ਗੁਰੂ ਜੀ ਦੇ ਸਾਹਮਣੇ ਜਾਣ ਦੀ ਉਸਦੀ ਹਿੰਮਤ ਨਾ ਹੋਈ ਤੇ ਉਹ ਲੰਗਰਾਂ ਵਿੱਚ ਸੇਵਾ ਕਰਨ ਲੱਗਾ। ਸੇਵਾ ਕਰਦੇ ਕਰਦੇ ਕਈ ਮਹੀਨੇ ਬਤੀਤ ਹੋ ਗਏ, ਪਰ ਇਸ ਵਾਰ ਦੀ ਸੇਵਾ ਨਾਲ ਉਸਦੇ ਹੰਕਾਰ ਗਰੂਰ ਦੀ ਮੈਲ ਪੂਰੀ ਤਰ੍ਹਾਂ ਸਾਫ਼ ਹੋ ਗਈ ਸੀ ਤੇ ਉਹ ਵਾਰ-ਵਾਰ ਪਛਤਾਵੇ ਦੀ ਅੱਗ ਵਿੱਚ ਜਲਦਾ ਹੋਇਆ ਹਰ ਵੇਲੇ ਸਤਿਨਾਮ ਸ਼੍ਰੀ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਰਹਿੰਦਾ। ਇੱਕ ਦਿਨ ਧੰਨ ਧੰਨ ਸ਼੍ਰੀ Guru Amardas ji ਲੰਗਰ ਦੀ ਉਸ ਜਗ੍ਹਾ ਉੱਤੇ ਆਏ ਜਿੱਥੇ ਲੰਗਰ ਤਿਆਰ ਹੁੰਦਾ ਸੀ, ਤਾਂ ਇਸ ਸ਼ੁਭ ਮੌਕੇ ਦਾ ਫਾਇਦਾ ਚੁੱਕ ਕੇ ਗੰਗੂ ਸ਼ਾਹ ਗੁਰੂ ਜੀ ਦੇ ਚਰਨਾਂ ਉੱਤੇ ਡਿੱਗ ਪਿਆ ਤੇ ਗੁਰੂ ਜੀ ਦੇ ਚਰਨਾਂ ਉੱਤੇ ਆਪਣਾ ਨੱਕ ਰਗੜ ਰਗੜ ਕੇ ਆਪਣੀ ਗਲਤੀ ਦੀ ਖਿਮਾ ਮੰਗਣ ਲੱਗਾ। ਤਾਂ ਗੁਰੂ ਜੀ ਗੰਗੂ ਸ਼ਾਹ ਦੀ ਹਾਲਤ ਨੂੰ ਦੇਖ ਕੇ ਉਸ ਉੱਤੇ ਤਰਸ ਕਰਨ ਲੱਗੇ ਤੇ ਉਹਨਾਂ ਨੇ ਉਸਨੂੰ ਉੱਪਰ ਉਠਾ ਕੇ ਫਿਰ ਤੋਂ ਆਪਣੇ ਗਲ ਨਾਲ ਲਾ ਲਿਆ ਤੇ ਕਿਹਾ ਕਿ ਤੂੰ ਮਾਫ਼ੀ ਦਾ ਪਾਤਰ ਤਾਂ ਨਹੀਂ ਹੈ, ਪਰ ਤੇਰੀ ਸੇਵਾ ਤੇ ਪਛਤਾਵੇ ਨੇ ਸਾਨੂੰ ਮਜਬੂਰ ਕਰ ਦਿੱਤਾ ਹੈ ਤੇ ਹੁਣ ਤੂੰ ਫਿਰ ਤੋਂ ਵਾਪਸ ਜਾ ਤੇ ਫਿਰ ਤੋਂ ਆਪਣਾ ਵਪਾਰ ਸ਼ੁਰੂ ਕਰ, ਪਰ ਧਰਮ ਕਰਮ ਕਦੀ ਨਾ ਭੁੱਲਣਾ। ਗੁਰੂ ਪਿਆਰਿਓ, ਜੇਕਰ ਤੁਸੀਂ ਕੋਈ ਵੀ ਕਾਰਜ ਕਰਦੇ ਹੋ ਤਾਂ ਆਪਣੀ ਕਮਾਈ ਦਾ ਕੁਝ ਹਿੱਸਾ ਧਾਰਮਿਕ ਕੰਮਾਂ ਉੱਤੇ ਜ਼ਰੂਰ ਖਰਚ ਕਰੋ ਜਾਂ ਫਿਰ ਕਿਸੇ ਜ਼ਰੂਰਤਮੰਦ ਦੀ ਸਹਾਇਤਾ ਕਰੋ। ਤੁਹਾਡੀ ਕਮਾਈ ਵਿੱਚ ਬਰਕਤ ਹੋਵੇਗੀ। ਸਤਿਨਾਮ ਸ਼੍ਰੀ ਵਾਹਿਗੁਰੂ।